ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ Tungwali ਵਾਲੇ, ਤੁਹਾਡੇ ਪਿੰਡ ਦਾ ਮੇਲਾ, ਉਹ ਰੌਲਾ ਖਾਪਾ ਪਾ ਦਿਓ, ਦੇਖਾਂਗੇ ਜੱਗੂ ਅੱਤ ਕਰਾਊ ਜਾਂ ਮਾਨਸਾ ਨੂੰ ਫੋੜ ਜਾਣਗੇ। ਬੱਲੇ ਬੱਲੇ ਕਰਾਉਂਦਾ ਮੇਰਾ ਲੱਖੀ ਉਸਤਾਦ ਪੁੱਜਿਆ, ਜਲਾਲ ਵਾਲਾ ਰੁਪਿੰਦਰ ਪੁੱਜਿਆ ਹੋਇਆ, ਬੱਲੇ ਬੱਲੇ ਹੁੰਦੀ ਆ। ਆਹ ਹਾਕਮ ਵਾਲੀਆ ਜੱਗੂ ਪੁੱਜਿਆ ਹੋਇਆ, ਆ ਦੁਨੀਆ ਦਾ ਚਹੇਤਾ, ਕਹਿੰਦੇ ਕਾਉਂਦੇ ਜਾਫੀ, ਕਹਿੰਦੇ ਕਾਉਂਦੇ ਰੇਡਰਾਂ ਨੂੰ ਬੰਦ ਕਰ ਦਿੰਦਾ ਹਾਕਮ ਵਾਲੀ ਹੈ। ਇਹ ਜੱਗੂ ਆ, ਕਦੋਂ ਰੈਂਬੋ ਆ, ਇਹਦਾ ਰੈਂਬੋ ਨਾ ਆਇਆ। ਉਹ ਹਾਕਮ ਵਾਲੀਏ ਦੇ ਨਾਂ ਤੇ ਤਾੜੀ ਤੂੜੀ ਹੈਗੀ ਆ ਕਿ ਹੰਗਾਲੀਆਂ ਵਾਲਿਆ ਕਿ ਨਹੀਂ? ਉਹ ਤਾੜੀਆਂ, ਉਹ ਇੱਧਰ ਰੁਪਿੰਦਰ ਜਲਾਲ ਆਇਆ ਹੋਇਆ, ਇਹਦੇ ਨਾਂ ਤੇ ਵੀ ਤਾੜੀਆਂ ਮਾਰ ਦਿਓ। ਉਹ Tungwali ਵਾਲਿਆ, ਪਿੰਡ ਦਾ ਮੇਲਾ, ਉਹ ਤਾੜੀਆਂ ਨਹੀਂ, ਹਾਂ ਤਾੜੀਆਂ ਮਾਰ ਦਿਓ। ਪਿੰਡ ਦਾ ਮੇਲਾ ਜਲਾਲ ਵਾਲਿਆ ਵੀ ਦੀਪ ਆਇਆ ਆ, ਦਬੁਰਜੀ ਵਾਲਾ ਆ, ਮਾਝੇ ਦੇ ਇਲਾਕੇ ਚੋਂ ਆਇਆ, ਉਹ ਅੰਮ੍ਰਿਤਸਰ ਦੇ ਇਲਾਕੇ ਚੋਂ ਆਇਆ। ਜਾਂ ਆਪਾਂ ਮੇਨ ਗੇਟ ਨੂੰ ਜਾਈਏ, ਅੰਮ੍ਰਿਤਸਰ ਦੇ ਰਾਹ ਦੇ ਉੱਤੇ ਉਹ ਦਬੁਰਜੀ ਵਾਲੇ ਦਾ ਘਰ ਆਉਂਦਾ, ਉਹ ਨਜ਼ਾਰਾ ਬੰਨਿਆ ਪਿਆ, ਲਾਲੇ ਦੀਆਂ ਗੱਲਾਂ ਹੁੰਦੀਆਂ, Tungwali ਵਾਲਾ ਲਾਲਾ ਅੱਤ ਕਰਾਉਂਦਾ, ਜਾਂ ਜਾਂ ਵੀਰੇ ਵਰਗੇ ਦੀਆਂ ਗੱਲਾਂ ਹੁੰਦੀਆਂ। ਉਹ Tungwali ਵਾਲਿਆ, ਸਾਡੇ ਪਿੰਡ ਦਾ ਕੋਚ ਲਾਲਾ ਸਿਰਾ ਤਿਆਰੀਆਂ ਲਵਾਉਂਦਾ, ਉਹਦੇ ਨਾਂ ਤੇ ਵੀ ਤਾੜੀਆਂ, ਉਹ ਤਾੜੀਆਂ, ਉਹ ਤਾੜੀਆਂ। ਬਲਕਾਰ ਆਇਆ, ਬਲਕਾਰ ਆਇਆ, ਕੁਲਵੀਰ ਆਇਆ, ਆਹ ਜਟਾਣਿਆਂ ਵਾਲਾ ਆਇਆ। ਹੋਰ ਰੁਪਿੰਦਰ ਬਾਈ, ਆ ਜਟਾਣਿਆਂ ਵਾਲਾ ਕੁਲਵੀਰ ਹੈ, ਹੋ ਕੁਲਵੀਰ ਹੈ, ਆ ਗੱਲਾਂ ਬਾਤਾਂ ਐਂਡ ਕਰਾਉਂਦਾ, ਆਹ ਸਿਰਾ ਕਰਾਉਂਦਾ, ਬੱਲੇ ਬੱਲੇ ਹੁੰਦੀ ਆ। ਉਹ ਜਲਾਲ ਵਾਲਿਆ, ਗੱਲਾਂ ਬਾਤਾਂ ਟਿਕਾਣੇ ਲੱਗਿਆ ਪੰਨਾ। ਉਹ ਮੁੰਡੇ ਤੇ ਬਾਪੂ ਘੁੰਮਣ ਸ਼ਾਹ ਦੀ ਪਾਰ ਕਿਰਪਾ। ਇਹ ਦੀਪ ਹੈ ਦਬੁਰਜੀ ਵਾਲਾ, ਅੰਮ੍ਰਿਤਸਰ ਵਾਲਾ, ਇਹ ਐਕਸ਼ਨ ਵਾਲੀ ਮਸ਼ੀਨ ਹੈ, ਇਹ ਗੱਲਾਂ ਬਾਤਾਂ ਟਿਕਾਣੇ ਲਾ ਦਿੰਦਾ। Tungwali ਵਾਲਿਓ, ਉਹ ਕੀੜੂ ਕੀੜੂ ਸਵਾਦ ਆਉਂਦਾ ਪਿੰਡ ਦੇ ਮੇਲੇ ਦਾ। ਉਹ ਤਾੜੀ ਤੂੜੀ ਹੈਗੀ ਆ ਕਿ ਨਹੀਂ? ਉਹ ਤਾੜੀਆਂ, ਉਹ ਤਾੜੀਆਂ ਮਾਰ ਦਿਓ। ਇੱਧਰ ਸਾਡਾ ਉਸਤਾਦ ਕਹਿੰਦੇ ਲੱਖੀ ਵੀ ਆਇਆ ਤੇ ਉਧਰ ਜਲਾਲ ਵਾਲਾ ਰੁਪਿੰਦਰ ਵੀ ਆਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖੀ ਉਸਤਾਦ ਮੈਨੂੰ ਉਦੋਂ ਪਿਆਰਾ ਲੱਗਦਾ ਦੀਪ, ਜਦੋਂ ਹੱਸਦਾ ਨਾ, ਜਦੋਂ ਹੱਸਦਾ ਹੋਇਆ ਕਬੱਡੀ ਪਾਉਂਦਾ ਹੈ, ਉਦੋਂ ਪਿਆਰਾ ਲੱਗਦਾ। ਉਹ ਜੀਣੂ ਜੀਣੂ ਦੀਪ ਦੀ ਖੇਡ ਵਧੀਆ ਲੱਗਦੀ ਆ, ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰਿਓ, ਜ਼ੋਰਦਾਰ ਤਾੜੀ ਮਾਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਮਨਜੀਤੀ ਭੁੱਚੋ ਆਪਣੇ ਤਕੜੇ।
ਕਿਆ ਬਾਤ ਹੈ, ਕਿਆ ਬਾਤ ਹੈ। ਬਣ ਜੂ ਕੁਛ ਜੇ ਮਿਹਨਤ ਕਰਦਾ ਰਿਹਾ।
ਪੂਰਾ ਹੀ ਬਣਨਾ।
ਇਹਨੇ ਤੇ
1100 ਰੁਪਿਆ ਜਿੱਥੇ ਸਾਰੇ ਭਰਾਵਾਂ ਨੇ ਮਾਣ ਕੀਤਾ, ਬਾਈ ਵੀਰੇ ਉਹਨਾਂ ਨੇ, ਹੋਰ ਸਾਰੇ ਬਾਈ ਜੋਗਿੰਦਰ ਉਹਨਾਂ ਨੇ, ਸਾਰੇ ਵੱਡੇ ਭਰਾਵਾਂ ਨੇ।
ਲੈ ਵੀ ਮਨਜੀਤੀ ਕੋਚ ਪੁੱਛੋ ਵੱਲੋਂ ਵੀ।
1100 ਰੁਪਿਆ ਹਾਕਮ ਵਾਲੇ ਦੀ ਟੀਮ ਵੱਲੋਂ ਮੇਰੇ ਵੀਰੋ ਇਸ ਨੌਜਵਾਨ ਬੱਚੇ ਦੇ ਲਈ ਆਇਆ। ਇਹ ਸਰਬਰਾਮ ਹੈ, ਇਹ ਸਰਬਰਾਮ ਹੈ। ਇਹ ਛੋਟਾ ਜਿਹਾ ਮੇਰੇ ਵੀਰੋ, ਅਸੀਂ ਵੀ ਐਡੇ ਕੁ ਹੁੰਦੇ ਵੀਰੇ ਬਾਈ, ਥੋੜਾ ਜਿਹਾ ਇਦੋਂ ਵੱਡਾ ਹੋਊਗਾ ਨਾ। ਕਿੰਨੀ ਉਮਰ ਹੈ ਤੇਰੀ? ਤੇਰੀ 14 ਸਾਲਾਂ ਦੀ ਹੈ, ਮੈਂ 12 ਸਾਲਾਂ ਦਾ ਲੱਗ ਗਿਆ ਸੀਗਾ। ਸੋ ਸਮੇਂ ਸਮੇਂ ਦੀਆਂ ਗੱਲਾਂ ਨੇ, ਗੁਰੂ ਮਹਾਰਾਜ ਦੀ ਮਿਹਰ ਹੈ ਔਰ ਕਬੱਡੀ ਹੈ। ਕਬੱਡੀ ਨੇ ਮੇਰੇ ਵੀਰੋ ਬੜਾ ਕੁਝ ਦਿੱਤਾ ਹੈ। ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ। ਜਿਉਂਦਾ ਵਸਦਾ ਰਹਿ। ਮਾਰੋ ਤਾੜੀਆਂ ਇੱਕ ਵਾਰੀ, ਦਿਓ ਹੌਸਲਾ ਸਰਬਰਾਮ ਮੇਰੇ ਵੀਰੋ ਨੌਜਵਾਨੋ। ਆਇਆ ਫਿਰ ਮੈਚ ਵੇਖਾਂਗੇ, ਵਿੱਚ ਦੀ ਤੇਰੇ ਬੋਲ ਵੀ ਸੁਣਾਂਗੇ। ਹੁਣ ਤੂੰ ਜਿਹੜਾ ਨਾ ਜਿਵੇਂ ਕਹਿੰਦੇ ਟਰੈਕ ਤੇ ਚੜ੍ਹ ਜਾਏਗਾ ਹੌਲੀ ਹੌਲੀ। ਸੁਣਿਆ ਕਰ ਵਧੀਆ, ਸਾਰਿਆਂ ਬਾਰੇ ਕਬੱਡੀ ਬਾਰੇ ਬੋਲਣਾ। ਆ ਜਿਹੜੇ ਪੈਸੇ ਦਿੱਤੇ ਇਹਨਾਂ ਦਾ ਲਾਲਚ ਨਹੀਂ ਕਰਨਾ, ਇਹ ਤਾਂ ਦੁਨੀਆ ਮਗਰ ਮਗਰ ਚੱਕੀ ਫਿਰੂਗੀ। ਔਰ ਕਬੱਡੀ ਦਾ ਜਿੰਨਾ ਬੋਲੇਗਾ ਉਨੀ ਥੋੜੀ ਹੈ। ਆਓ, ਬਹੁਤ ਬਹੁਤ ਧੰਨਵਾਦ। ਜਲਦੀ ਦੇ ਨਾਲ ਮਾਲ ਦੀ ਟੀਮ ਗਰਾਊਂਡ ਦੇ ਵਿੱਚ ਆ ਜੇ, ਮਾਲ ਦੀ ਟੀਮ।
ਮਾਲ।